ਇੱਕ ਕਿਸਾਨ ਦੇ ਨਾਲ ਆਪਾਂ ਗੱਲਬਾਤ ਕਰਵਾਉਣ ਜਾ ਰਹੇ ਹਾਂ ਜੋ ਕਿ ਮਲਟੀ ਸਬਜ਼ੀਆਂ ਅਤੇ ਫੁੱਲਾਂ ਦੀ ਕਾਸ਼ਤ ਨਾਲ ਕਰਦੇ ਨੇ ਔਰ 12 ਕਿਸਮ ਦੀਆਂ ਸਬਜ਼ੀਆਂ ਜਿਹੜੀਆਂ ਉਹਨਾਂ ਨੇ ਲਗਾਈਆਂ ਹੋਈਆਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਕਿਸਾਨ ਇੱਕ ਫਸਲ ਹੀ ਜਿਹੜੀ ਉਹ ਬੀਜਦੇ ਆ ਔਰ ਇਹਨਾਂ ਨੇ ਜਿਸ ਤਰੀਕੇ ਨਾਲ ਫੁੱਲਾਂ ਦੀ ਕਾਸ਼ਤ, ਚੁਕੰਦਰ ਅਤੇ ਗੋਂਗਲੂ ਵਗੈਰਾ ਜਿਹੜੀਆਂ ਸਬਜ਼ੀਆਂ ਵਾ, ਉਹ ਇੱਕ ਜਗ੍ਹਾ ਦੇ ਉੱਤੇ ਹੀ ਲਾਈਆਂ ਹੋਈਆਂ ਵਾ ਔਰ ਉਹਦੇ ਨਾਲ ਕੀ ਹੈ ਕਿ ਪ੍ਰੋਫਿਟ ਵੀ ਵੱਧ ਮਿਲਦਾ ਔਰ ਵੱਖਰੀਆਂ ਵੱਖਰੀਆਂ ਸਬਜ਼ੀਆਂ ਜਿਹੜੀਆਂ ਤਿਆਰ ਕਰਦੇ ਨੇ। ਆਪਾਂ ਗੱਲਬਾਤ ਉਹਨਾਂ ਨਾਲ ਕਰਾਂਗੇ। ਸਰਦਾਰ ਬਖਸ਼ੀਸ਼ ਸਿੰਘ ਜੀ ਸਾਡੇ ਨਾਲ ਨੇ। ਜਿਸ ਤਰੀਕੇ ਦੇ ਨਾਲ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਸਰਕਾਰ ਤੇ ਹੋਰ ਸਰਕਾਰਾਂ ਜਿਹੜੀਆਂ ਵਾ, ਵੱਖ-ਵੱਖ ਜਿਹੜੀਆਂ ਵਾ, ਉਹ ਕਹਿ ਰਹੀਆਂ ਕਿ ਪਾਣੀ ਦੀ ਜਿਹੜੀ ਆ ਬਚਤ ਕਰੋ ਔਰ ਤੁਸੀਂ ਅਗਾਂਹ ਵਧੂ ਕਿਸਾਨ ਹੋ ਜਿਨ੍ਹਾਂ ਨੇ ਕਣਕ ਝੋਨੇ ਦੇ ਰਵਾਇਤੀ ਚੱਕਰ ਚੋਂ ਬਾਹਰ ਨਿਕਲ ਕੇ ਔਰ ਖੇਤੀ ਕਰ ਰਹੇ ਹੋ, ਇਹਦੇ ਨਾਲ ਤੁਹਾਨੂੰ ਕੀ ਪ੍ਰੋਫਿਟ ਹੋ ਰਿਹਾ ਔਰ ਕਿਹੜੀ ਕਿਹੜੀ ਸਬਜ਼ੀ ਲਗਾ ਰਹੇ ਹੋ?
ਅਸੀਂ ਤੁਹਾਡੀ ਟੀਮ ਦਾ ਸਾਡੇ ਪਿੰਡ ਪਹੁੰਚਾਉਣ ਤੇ ਧੰਨਵਾਦ। ਅਸੀਂ ਝੋਨੇ ਦੀ ਫਸਲ ਤੋਂ ਬਾਅਦ ਆਪਣੀਆਂ ਪੈਲੀਆਂ ਦੇ ਵਿੱਚ ਅਲੱਗ-ਅਲੱਗ ਕਿਸਮ ਦੀਆਂ ਸਬਜ਼ੀਆਂ ਉਗਾਉਂਦੇ ਹਾਂ, ਜਿਹਦੇ ਵਿੱਚ ਫੁੱਲ ਗੋਭੀ, ਬੰਦ ਗੋਭੀ, ਮਟਰ ਤੇ ਫੁੱਲ, ਉਹਦੇ ਨਾਲ ਚੁਕੰਦਰ, ਮੂਲੀ, ਸ਼ਲਗਮ, ਮੇਥੀ, ਧਨੀਆ, ਪਾਲਕ ਇਤਿਆਦਿ ਸਬਜ਼ੀਆਂ ਦੀ ਖੇਤੀ ਜਿਹੜੀ ਅਸੀਂ ਆਪਣੇ ਖੇਤਾਂ ਵਿੱਚ ਕਰਦੇ ਹਾਂ।
ਜਿਸ ਤਰੀਕੇ ਦੇ ਨਾਲ ਅਕਸਰ ਹੀ ਆਪਾਂ ਨੂੰ ਵੇਖਣ ਨੂੰ ਮਿਲਦਾ ਕਿ ਜੇ ਮੰਡੀਕਰਨ ਜਿਹੜਾ ਵਾ ਉਹ ਵਧੀਆ ਹੋਵੇ ਤੇ ਕਿਸਾਨ ਜਿਹੜੇ ਆ ਦੂਸਰੇ ਵੀ ਇਸ ਬੰਨੇ ਆ ਜਾਣਗੇ। ਕੀ ਕਾਰਨ ਆ ਕਿ ਕਿਸਾਨ ਜਿਹੜੇ ਆ ਉਹ ਥੋੜ੍ਹੇ ਹੀ ਇਸ ਬੰਨੇ ਆ ਰਹੇ ਆ ਔਰ ਜ਼ਿਆਦਾਤਰ ਕਣਕ ਝੋਨੇ ਦੇ ਫਸਲੀ ਚੱਕਰ ਵਿੱਚ ਹੀ ਫਸੇ ਹੋਏ ਆ?
ਇਹਦੇ ਜਿਹੜਾ ਮੁੱਖ ਕਾਰਨ ਇਹ ਆ ਕਿ ਹੁਣ ਜਿਹੜੀ ਪਿੰਡਾਂ ਦੇ ਵਿੱਚ ਆ, ਜਿਹੜੇ ਬੱਚੇ ਸਾਡੇ ਉਹ ਵਿਦੇਸ਼ ਚਲੇ ਗਏ ਆ ਤੇ ਘਰਾਂ ਦੇ ਵਿੱਚ ਇੱਕ ਤੋਂ ਦੋ ਆਦਮੀ ਹੀ ਰਹਿ ਗਏ ਆ। ਇਹ ਸਬਜ਼ੀ ਵਾਸਤੇ ਸਾਨੂੰ ਲੇਬਰ ਦੀ ਜ਼ਰੂਰਤ ਪੈਂਦੀ ਆ। ਇੱਕ ਤੇ ਲੇਬਰ ਦੀ ਘਾਟ ਹੋਣ ਕਰਕੇ ਵੀ ਆਪਾਂ ਜਿਹੜੇ ਬਹੁਤ ਜ਼ਿਆਦਾ ਕਿਸਾਨ ਉਹ ਸਬਜ਼ੀ ਨਹੀਂ ਲਗਾ ਪਾਉਂਦੇ।
ਤੁਸੀਂ ਖੇਤੀ ਕਰ ਰਹੇ ਹੋ ਔਰ ਨਾਲ ਜਿਹੜੇ ਆ ਤੁਸੀਂ ਲੇਬਰ ਨਾਲ ਲਗਾਉਂਦੇ ਹੋ, ਕਿੰਨੇ ਕੁ ਲੋਕਾਂ ਨੂੰ ਇਹਦੇ ਨਾਲ ਰੋਜ਼ਗਾਰ ਮਿਲਿਆ?
ਜਦੋਂ ਆਪਾਂ, ਮੇਰੇ ਕੋਲ ਕਰੀਬ ਇਸ ਵੇਲੇ ਜਿਹੜੀ ਸਰਦੀਆਂ ਦੀ ਸਬਜ਼ੀ 5 ਏਕੜ ਦੇ ਕਰੀਬ ਆ ਤੇ ਮੈਨੂੰ ਰੋਜ਼ 6 ਤੋਂ 7 ਜਿਹੜੇ ਆ ਉਹ ਲੇਬਰ ਮੇਰੇ ਕੋਲ ਰੋਜ਼ ਲੱਗਦੀ ਆ। ਉਹਨਾਂ ਨੂੰ ਸਿਰਫ ਐਤਵਾਰ ਦਿਨ ਛੁੱਟੀ ਹੁੰਦੀ ਹੈ, ਬਾਕੀ ਸਾਰਾ ਦਿਨ ਉਹ ਜਿਹੜਾ ਵੀਕ ਪੂਰਾ ਕੰਮ ਕਰਦੇ।
ਜਿਸ ਤਰ੍ਹਾਂ ਕਣਕ ਝੋਨੇ ਦੀ ਆਪਾਂ ਗੱਲ ਕਰਦੇ ਹਾਂ ਕਿ 6 ਮਹੀਨੇ ਬਾਅਦ ਹੀ ਹੁੰਦੀ ਆ ਤੇ ਤੁਸੀਂ ਡੇਲੀ ਸਬਜ਼ੀ ਵੇਚਦੇ ਹੋ।
ਹਾਂਜੀ, ਹਾਂਜੀ।
ਤੇ ਇਹਦੇ ਨਾਲ ਇੱਕ ਕਿਸਾਨ ਨੂੰ ਜ਼ਿਆਦਾ ਫਾਇਦਾ ਨਹੀਂ ਹੋ ਸਕਦਾ ਕਿਉਂਕਿ ਤੁਸੀਂ ਡੇਲੀ ਸੇਲ ਕਰ ਰਹੇ ਹੋ?
ਦੇਖੋ, ਜਿਹੜੀ ਸਬਜ਼ੀ ਦੀ ਜਿਹੜੀ ਆਪਾਂ ਕਣਕ ਵੀ ਬੀਜਦੇ ਆ, ਪਰ ਆਪਾਂ ਇਹਦੇ ਵਿੱਚ ਪਹਿਲਾਂ 1509 ਦੀ ਜਿਹੜੀ ਆਪਾਂ ਉਹ ਫਸਲ ਲਗਾਉਂਦੇ ਆ, ਉਹ ਜਲਦੀ ਖੇਤ ਖਾਲੀ ਹੋ ਜਾਂਦੇ ਆ। ਉਹ ਤੋਂ ਬਾਅਦ ਜਦੋਂ ਆਪਾਂ ਸਬਜ਼ੀ ਲਗਾ ਲੈਂਦੇ ਆ, ਕੁਛ ਦਿਨ ਇਹਦੀ ਮਿਹਨਤ ਪੈਂਦੀ ਆ, ਪਰ ਉਸ ਤੋਂ ਬਾਅਦ ਆਪਾਂ ਰੋਜ਼ ਜਿਹੜਾ ਵਾ ਅਲੱਗ-ਅਲੱਗ ਕਿਸਮ ਦੀਆਂ ਸਬਜ਼ੀਆਂ ਸਾਡੇ ਕੋਲ ਆ, ਉਹਦੇ ਨਾਲ ਆਪਾਂ ਰੋਜ਼ ਜਿਹੜਾ ਚੰਗੀ ਜਿਹੜਾ ਪ੍ਰੋਫਿਟ ਲੈ ਸਕਦੇ ਆ ਇਨ ਕੰਪੈਰੀਜ਼ਨ ਆਫ ਕਣਕ ਦੇ।
ਜੇ ਆਪਾਂ ਗੱਲ ਕਰਦੇ ਹਾਂ ਤੇ ਉਸੇ ਤੁਹਾਡੀ ਤੁਸੀਂ ਜ਼ਮੀਨ ਦੇ ਵਿੱਚੋਂ ਜਿਹੜੀ ਆ ਫਸਲ ਲੈ ਕੇ ਤੁਸੀਂ ਮੰਡੀ ਵਿੱਚ ਜਾਂਦੇ ਹੋ ਤੇ ਸ਼ਹਿਰ ਦੇ ਵਿੱਚ ਜਿਹੜੀ ਆ ਉਸ ਤੋਂ ਡਬਲ ਰੇਟ ਤੇ, ਜਿਸ ਤਰ੍ਹਾਂ ਆਪਾਂ ਐਗਜ਼ਾਮਪਲ ਦੇ ਤੌਰ ਤੇ ਗੋਭੀ ਦੀ ਗੱਲ ਕਰ ਲੈਂਦੇ ਹਾਂ ਕਿ ਤੁਹਾਨੂੰ 10 ਰੁਪਏ ਕਿਲੋ ਮੰਨ ਲਓ ਸੇਲ ਹੋ ਰਹੀ ਆ ਔਰ ਮਾਰਕੀਟ ਦੇ ਵਿੱਚ ਉਹੀ 25 ਤੋਂ 30 ਰੁਪਏ ਜਿਹੜਾ ਵਪਾਰੀ ਕਮਾ ਰਿਹਾ।
ਦੇਖੋ, ਜਿਹੜੀ ਸਬਜ਼ੀ ਕਿਸਾਨ ਦੀ ਸਬਜ਼ੀ ਹੈ, ਜੇ ਤੁਸੀਂ ਬਾਜ਼ਾਰ ਦੇ ਵਿੱਚ ਸਬਜ਼ੀ ਦੀ ਗੱਲ ਕਰੋ ਤੇ ਉੱਥੇ ਮੰਡੀ ਦੇ ਵਿੱਚ ਕਿਸਾਨ ਨੂੰ ਹਾਫ ਰੇਟ ਹੀ ਮਿਲਦਾ ਹੈ। ਜਿੱਦਾਂ ਫਾਰ ਐਗਜ਼ਾਮਪਲ ਇਸ ਵੇਲੇ ਮਟਰ 25 ਤੋਂ 30 ਰੁਪਏ ਵਿਕ ਰਹੇ ਆ ਤੇ ਬਾਜ਼ਾਰ ਦੇ ਵਿੱਚ ਤੁਹਾਨੂੰ ਇਹਦੀ ਕੀਮਤ ਜਿਹੜੀ ਉਹ 60 ਰੁਪਏ ਮਿਲੂਗੀ। ਗੋਭੀ ਦੀ ਕੀਮਤ ਤੁਹਾਨੂੰ ਇਸ ਵੇਲੇ ਗੋਭੀ ਦਾ ਰੇਟ ਹੈ 6 ਤੋਂ 7 ਰੁਪਏ ਤੇ ਬਾਜ਼ਾਰ ਦੇ ਵਿੱਚ ਤੁਹਾਨੂੰ 15 ਰੁਪਏ ਤੋਂ ਘੱਟ ਨਹੀਂ ਮਿਲਣੀ। ਤੇ ਫਿਰ ਵੀ ਇਹ ਆ ਕਿ ਉਹ ਜਿਹੜਾ ਕਿਸਾਨ ਆਪਣੇ ਕਣਕ ਝੋਨੇ ਦੀ ਬਜਾਏ ਇਹ ਤੋਂ ਜ਼ਿਆਦਾ ਮੁਨਾਫਾ ਲੈ ਸਕਦਾ।
ਜਿਸ ਤਰੀਕੇ ਦੇ ਨਾਲ 12 ਕਿਸਮ ਦੀਆਂ ਤੁਸੀਂ ਸਬਜ਼ੀਆਂ ਲਗਾਈਆਂ ਆ, ਮੇਥੀ ਹੋ ਗਈ, ਪਾਲਕ ਹੋ ਗਈ, ਗੋਭੀ, ਬੰਦ ਗੋਭੀ, ਫੁੱਲ ਗੋਭੀ, ਮਟਰ ਹੋ ਗਏ, ਇਸ ਤਰ੍ਹਾਂ ਦੀਆਂ ਵੱਖ-ਵੱਖ ਤੁਸੀਂ ਲਾਈਆਂ ਤੇ ਉਹਦੇ ਨਾਲ ਮੰਡੀਕਰਨ ਦੇ ਵਿੱਚ ਸੌਖਾ ਰਹਿੰਦਾ ਵਾ? ਕਿਉਂਕਿ ਜੇ ਇੱਕੋ ਹੀ ਕਿਸਮ ਦੀ ਸਬਜ਼ੀ ਹੋਵੇ ਤੇ ਉਹ ਵੇਚਣੀ ਔਖੀ ਹੋ ਜਾਂਦੀ ਆ, ਤੇ ਜਿਸ ਤਰੀਕੇ ਨਾਲ ਮਲਟੀ ਸਬਜ਼ੀਆਂ ਵਾ ਤੇ ਡਿਮਾਂਡ ਪੂਰੀ ਵੀ ਹੁੰਦੀ ਹੈ।
ਇਹਦੇ ਨਾਲ ਇਹ ਹੈ ਕਿ ਜਿੱਦਾਂ ਆਪਾਂ ਇੱਕ ਕੋਈ ਫਸਲ ਲਗਾ ਲੈਂਦੇ ਹਾਂ, ਜਾਂ ਬੰਦ ਗੋਭੀ ਜਾਂ ਫੁੱਲ ਗੋਭੀ ਜਾਂ ਕੋਈ ਹਰੇ ਮਟਰ, ਇਹਦੇ ਨਾਲ ਫਿਰ ਸਾਨੂੰ ਮੰਡੀ ਦੇ ਵਿੱਚ ਆਈਡੀਆ ਨਹੀਂ ਹੁੰਦਾ ਕਿ ਕਿੰਨੀ ਕੁ ਫਸਲ ਇਸ ਵਾਰ ਖੇਤਾਂ ਵਿੱਚ ਲੱਗੀ ਹੈ। ਉਹਦੇ ਨਾਲ ਸਾਨੂੰ ਲੋਸ ਹੋਣ ਦਾ ਡਰ ਆ। ਫਿਰ ਤੁਸੀਂ ਜ਼ਿਆਦਾ ਵੀ ਕੋਈ ਇੱਕ ਸਬਜ਼ੀ ਲਾਇਓ ਤੇ ਉਹ ਤੁਹਾਨੂੰ ਉਹਦੇ ਵਿੱਚ ਨੁਕਸਾਨ ਹੁੰਦਾ। ਤੇ ਜਿੱਦਾਂ ਸਾਡੇ ਕੋਲ ਮਲਟੀ ਕ੍ਰੌਪਸ ਹੈਗੇ, ਆਪਾਂ ਅਲੱਗ-ਅਲੱਗ ਕਿਸਮ ਦੀਆਂ ਸਬਜ਼ੀਆਂ ਬੀਜੀਆਂ ਤੇ ਇੱਕ ਸਬਜ਼ੀ ਦੇ ਵਿੱਚੋਂ ਅਗਰ ਲੋਸ ਵੀ ਹੁੰਦਾ ਤੇ ਦੂਜੀ ਦੇ ਵਿੱਚੋਂ ਪ੍ਰਾਫਿਟ ਹੋ ਜਾਂਦਾ।
ਜਿਸ ਤਰੀਕੇ ਦੇ ਨਾਲ ਤੁਸੀਂ ਫੁੱਲਾਂ ਦੀ ਵੀ ਕਾਸ਼ਤ ਕਰਦੇ ਹੋ, ਉਹਦਾ ਮੰਡੀਕਰਨ ਕਿਸ ਤਰੀਕੇ ਨਾਲ ਕਰਦੇ ਹੋ ਤੇ ਉਹਦਾ ਬੈਨੀਫਿਟ ਕਿੰਨਾ ਕੁ ਹੋ ਜਾਂਦਾ?
ਦੇਖੋ, ਜਦੋਂ ਇਹ ਸਾਡੀਆਂ ਸਬਜ਼ੀਆਂ ਹੁਣ ਖਤਮ ਹੋ ਜਾਣੀਆਂ ਤਕਰੀਬਨ ਜਨਵਰੀ ਦੇ ਵਿੱਚ, ਜਨਵਰੀ ਦੇ ਵਿੱਚ ਜਿਹੜੀਆਂ ਕਿ ਸਬਜ਼ੀਆਂ ਸਾਡੀਆਂ ਖਤਮ ਹੋ ਜਾਣੀਆਂ, ਉਦੋਂ ਸਾਡੇ ਜਿਹੜੇ ਫੁੱਲ ਸ਼ੁਰੂ ਹੋ ਜਾਣੇ ਆ। ਫੁੱਲਾਂ ਦੀ ਜਿਹੜੀ ਮਾਰਕੀਟ ਆ, ਉਹ ਡਾਇਰੈਕਟ ਹੀ ਸਾਨੂੰ ਬਟਾਲਾ ਸ਼ਹਿਰ ਦੇ ਵਿੱਚ ਕਰਨੀ ਪੈਂਦੀ ਹੈ ਤੇ ਉਹਦੇ ਵਿੱਚੋਂ ਵੀ ਸਾਨੂੰ ਕਣਕ ਝੋਨੇ ਦੀ ਬਜਾਏ ਵਧੀਆ ਪ੍ਰੋਫਿਟ ਮਿਲ ਜਾਂਦਾ।
ਇੱਥੇ ਕਿੰਨੇ ਕੁ ਕਿਸਾਨ ਹੋਣਗੇ ਜਿਹੜੇ ਇਸ ਤਰੀਕੇ ਦੇ ਨਾਲ ਮਲਟੀ ਸਬਜ਼ੀਆਂ ਜਿਹੜੀਆਂ ਉਹ ਕਰ ਰਹੇ ਆ? ਔਰ ਦੂਸਰੀ ਗੱਲ ਜਿਹੜੀ ਹੈਗੀ ਆ ਕਿ ਇਹ ਜਿਹੜੀਆਂ ਸਿਆਲ ਦੀਆਂ ਸਬਜ਼ੀਆਂ ਵਾ, ਇਹਨਾਂ ਨੂੰ ਬਿਮਾਰੀ ਦਾ ਖਤਰਾ ਵੀ ਘੱਟ ਰਹਿੰਦਾ?
ਜਿਹੜੀ ਸਿਆਲ ਦੀ ਸਬਜ਼ੀ ਹੈ, ਇਹਨੂੰ ਬਿਲਕੁਲ ਜਿਹੜੀ ਪੈਸਟੀਸਾਈਡ ਤੇ ਇਹਦੀ ਵਰਤੋਂ ਨਾ ਮਾਤਰ ਹੁੰਦੀ ਹੈ, ਕਿਉਂਕਿ ਇਹਨਾਂ ਦਿਨਾਂ 'ਚ ਸੁੰਡੀ ਦਾ ਜਿਹੜਾ ਵਾ ਹਮਲਾ ਨਹੀਂ ਹੁੰਦਾ ਇਹਦੇ ਉੱਤੇ। ਇਸ ਕਰਕੇ ਜਿਹੜੀ ਇਹ ਸਬਜ਼ੀ ਸਿਆਲ ਵਾਲੀ ਸਬਜ਼ੀ ਹੈ, ਇਹ ਬਿਲਕੁਲ ਨਰੋਈ ਸਬਜ਼ੀ ਹੈ।
ਗਰਮੀਆਂ ਦੀਆਂ ਸਬਜ਼ੀਆਂ ਕਿਹੜੀਆਂ-ਕਿਹੜੀਆਂ ਕਰਦੇ ਹੋ?
ਗਰਮੀ ਦੀ ਸਬਜ਼ੀ ਅਸੀਂ ਬੈਂਗਣ, ਮਿਰਚ, ਟਿੰਡਾ, ਇਹ ਜਿਹੜੀ ਹੈ ਆਪਾਂ ਇਹਦੀ ਮੁੱਖ ਖੇਤੀ ਆਪਾਂ ਕਰਦੇ ਹਾਂ।
ਸੋ ਦੇਖ ਸਕਦੇ ਹੋ ਕਿ ਸਾਰਾ ਸਾਲ ਕਰੀਬ 5 ਏਕੜ ਦੇ ਵਿੱਚ ਮਲਟੀ ਕਿਸਮ ਦੀਆਂ ਸਬਜ਼ੀਆਂ ਜਿਹੜੀਆਂ ਵਾ ਉਹ ਵੇਚ ਕੇ ਤੇ ਇੱਕ ਆਪਣਾ ਨਵਾਂ ਇਤਿਹਾਸ ਕਾਇਮ ਉਹਨਾਂ ਨੇ ਕੀਤਾ ਵਾ। ਔਰ ਇਹਦੇ ਨਾਲ ਜਿੱਥੇ ਕਿ ਪਿੰਡ ਦੇ ਵਿਅਕਤੀਆਂ ਨੂੰ ਵੀ ਰੋਜ਼ਗਾਰ ਮਿਲਿਆ ਔਰ ਨਾਲ ਦੀ ਨਾਲ ਇਹ ਇਹਨਾਂ ਦਾ ਇੱਕ ਰੋਜ਼ ਇਨਕਮ ਦਾ ਸਾਧਨ ਬਣਿਆ। ਜੇ ਇਸ ਤਰੀਕੇ ਦੇ ਨਾਲ ਹੀ ਕਿਸਾਨ ਜਿਹੜੇ ਆ ਉਹ ਖੇਤੀ ਕਰਨ ਤੇ ਕਾਫੀ ਵਧੀਆ ਮੁਨਾਫਾ ਕਮਾਇਆ ਜਾ ਸਕਦਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।